ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫਿਰ ਤੁਹਾਨੂੰ ਵੀਡੀਓ ਦਿਖਾਉਣੇ ਆ ਬਾਈ ਪ੍ਰਦੀਪ ਦੇ ਕੋਲੋਂ। ਆਪਾਂ ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ। ਇੱਕ ਇਸ ਤਰ੍ਹਾਂ ਦਾ ਬਾਈ ਦਾ ਵਪਾਰ ਦਾ ਕੰਮ ਹੈ ਵੀ ਇੱਥੇ ਹਰ ਟਾਈਮ ਪੱਚੀ ਤੀਹ ਗਾਵਾਂ, ਕਈ ਵਾਰ ਪੰਜਾਹ ਨੂੰ ਵੀ ਹੱਥ ਮਾਰਿਆ ਬਾਈ ਕੋਲ ਵਿਕਰੀ ਵਾਲੀਆਂ ਮੌਜੂਦ ਹੁੰਦੀਆਂ, ਕੱਚੀਆਂ ਤਿਆਰ ਗਾਵਾਂ ਜਾਂ ਸੂਈਆਂ ਸਵਾਈਆਂ ਗਾਵਾਂ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਕਾਫੀ ਸਾਰੇ ਨਗ ਅੱਜ ਦਿਖਾ ਦੂੰਗਾ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ, ਤਸੱਲੀ ਕਰਨ ਦਾ ਤੁਹਾਡਾ ਹੱਕ ਹੈ, ਫੁੱਲ ਤਸੱਲੀ ਕਰਕੇ ਲਿਜਾਇਓ, ਕਿਉਂਕਿ ਇਹ ਭਰਾ ਵਪਾਰ ਕਰਦੇ ਆ, ਖੁਦ ਪਾਸ ਕਰਕੇ ਪਸ਼ੂ ਲਿਆਉਂਦੇ ਆ। ਅੱਗੇ ਜਿਹਨੇ ਲਿਜਾਣਾ ਉਹ ਆਪਦੀ ਤਸੱਲੀ ਨਾਲ ਖਰੀਦ ਕੇ ਲੈ ਜੇ ਜਿਹੜਾ ਪਸ਼ੂ ਉਹਨੂੰ ਚੰਗਾ ਲੱਗਦਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਪ੍ਰਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਕਿੰਨੇ ਨਗ ਅੱਜ ਮੌਜੂਦ ਆ ਬਾਈ?
ਪੈਂਤੀ ਛੱਤੀ ਜਾਨਵਰ ਆ ਟੋਟਲ ਬਾਈ।
ਛੱਤੀ ਨਗ।
ਹਾਂ, ਤੇ ਸੱਤ ਮੱਝਾਂ ਵੀ ਨੇ।
ਅੱਛਾ, ਸੱਤ ਨਾਲ ਮੱਝਾਂ ਵੀ ਹੈਗੀਆਂ।
ਕਈ ਵਾਰ ਵੀਰ ਹੁੰਦੇ ਨੇ ਵਿੱਚ ਵੀ ਅਠਾਰਾਂ ਵੀਹ ਕਿਲੋ ਦੁੱਧ ਤਿਆਰੀ ਵਾਲੇ ਮੱਝਾਂ ਲੈਣੀਆਂ ਨੇ, ਆਪਣੇ ਕੋਲੇ ਮੌਜੂਦ ਆ।
ਠੀਕ ਹੈ। ਅੱਛਾ, ਗਾਵਾਂ ਦੇ ਜੇ ਰੇਟ ਦੀ ਗੱਲ ਕਰੀਏ ਪ੍ਰਦੀਪ ਬਾਈ?
ਰੇਟ ਬਾਈ ਆਪਣੇ ਜਿਹੜੇ ਅੱਜ ਵਾਲੇ ਰੇਟ ਨੇ, ਅੱਜ ਵਾਲੇ ਰੇਟ ਇਦਾਂ ਦੇ ਨੇ ਬਾਈ ਵੀ ਜਿਹੜੇ ਹਰ ਵੀਰ ਦੀ ਪਹੁੰਚ ਦੇ ਰੇਟ ਨੇ, ਵੀ ਕੋਈ ਵੀ ਵੀਰ ਜਿਹੜਾ ਜਿਹਦਾ ਸੁਪਨਾ ਵੀ ਆਪਾਂ ਐਚ ਐਫ ਗਾਂ ਪੱਚੀ ਕਿਲੋ ਵਾਲੀ ਲੈਣੀ ਆ, ਵੀ ਆਪਾਂ ਉਹ ਗੁੰਮਰਾਹ ਕਰਨ ਵਾਲਾ ਕੰਮ ਹੈ ਨਹੀਂ ਵੀ ਆਪਾਂ ਕਹਿ ਦਈਏ ਬਾਈ ਵੀਡੀਓ 'ਚ ਕੁਛ ਕਹਿ ਦਈਏ, ਕੋਲੇ ਆ ਕੇ ਕੁਛ ਕਹਿ ਦਈਏ।
ਹੂੰ, ਠੀਕ ਹੈ। ਹੂੰ ਹੂੰ
ਬਾਕੀ ਬਾਈ ਹਰ ਵੀਡੀਓ 'ਚ ਆਪਾਂ ਇਹ ਗੱਲ ਪਹਿਲਾਂ ਕਹਿੰਦੇ ਨੇ ਵੀ ਦੇਖੋ ਦੁੱਧ ਆ ਜਿਹੜਾ ਉਹ ਕੇਅਰ ਦੇ ਉੱਤੇ ਵੀ ਆ, ਬਾਕੀ ਕਿਸਮਤ ਦੀ ਗੱਲ ਆ ਵੀ ਆਪਾਂ ਕਦੇ ਵੀ ਅੱਜ ਤੱਕ ਗਾਂ ਇਹ ਨਹੀਂ ਵੇਚੀ ਕਹਿ ਕੇ ਵੀ ਬਾਈ ਜੇ ਚਾਲੀ ਕਿਲੋ ਦੂ ਜਾਂ ਇਹ ਪੰਜਾਹ ਕਿਲੋ ਦੂ।
ਸਹੀ ਹੈ,
ਦੇਖੋ ਜਿੱਦਾਂ ਦੀ ਜਾਨਵਰ ਦੀ ਕੰਪੈਸਿਟੀ ਆ, ਦੂਜੇ ਨੰਬਰ ਤੇ ਕੇਅਰ ਆ ਬਾਈ।
ਸੰਭਾਲ ਦਾ ਵੀ ਮੁੱਲ ਹੈ।
ਹਾਂ, ਬਾਕੀ ਬਾਈ ਚਲੋ ਬਹੁਤ ਭਰਾਵਾਂ ਦਾ ਪਿਆਰ ਮਿਲਦਾ, ਚਲੋ ਵੀ ਹਨਾ ਫੋਨ ਆਉਂਦੇ ਨੇ, ਇਦਾਂ ਦੇ ਵੀਰਾਂ ਦੇ ਵੀ ਫੋਨ ਆਉਂਦੇ ਨੇ ਹਰਿਆਣੇ ਰਾਜਸਥਾਨ ਕਣੀਓ ਵੀ ਜਿਹੜੇ ਕਹਿੰਦੇ ਅਸੀਂ ਸਪੈਸ਼ਲ ਵੀਡੀਓ ਦੀ ਵੇਟ ਹੀ ਕਰਦੇ ਆ ਵੀ ਚਲੋ ਜਾਨਵਰ ਨਹੀਂ ਰੱਖੇ ਉਹਨਾਂ ਨੇ ਘਰੇ, ਪਰ ਫੇਰ ਵੀ ਬਾਕੀ ਅੱਜ ਜਿਹੜੇ ਰੇਟ ਨੇ ਬਾਈ ਬਾਹਰੋਂ ਵੀਰ ਕੋਈ ਵੀ ਕਿਤੋਂ ਤਸੱਲੀ ਕਰਕੇ ਵੀਹ ਪੱਚੀ ਹਜ਼ਾਰ ਦਾ ਡਿਫਰੈਂਸ ਮਿਲੂਗੀ ਮਿਲੂਗਾ।
ਹੂੰ ਹੂੰ ਠੀਕ ਠੀਕ ਹੈ।
ਹਾਂਜੀ, ਜਿਹੜੀ ਪਹਿਲੇ ਨੰਬਰ ਤੇ ਆ ਬਾਈ ਛਿੱਗੀ ਬੈੜਾ, ਇਹ ਛੇ ਦੰਦ ਆ।
ਪ੍ਰਦੀਪ, ਪਹਿਲੇ ਨੰਬਰ ਵਾਲੀ ਗੱਲ ਤੋਂ ਸ਼ੁਰੂ। ਹੂੰ
ਤੇ ਜਿਹੜਾ ਬਾਕੀ ਗੱਲ ਇਹ ਹੁੰਦੀ ਆ ਬਾਈ ਆਪਾਂ ਵੀਡੀਓ 'ਚ ਉਨੀ ਕੁ ਗੱਲ ਕਰਦੇ ਹੁੰਦੇ ਆ ਵੀ ਜਿੰਨੀ ਕੁ ਸਾਹਮਣੇ ਵੀ ਰਿਜ਼ਲਟ ਉਹਦਾ ਮਿਲ ਜੇ।
ਹੂੰ
ਇਹ ਬੈੜ ਵੀਰੇ ਪੱਚੀ ਪਲੱਸ ਦੁੱਧ ਮਾਲਕਾਂ ਨੇ ਆਪਾਂ ਨੂੰ ਦੱਸਿਆ, ਪਰ ਆਪਾਂ ਕਹਿੰਦੇ ਵੀ ਗਰਮੀ ਦਾ ਸਮਾਂ ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਲੇ।
ਠੀਕ ਹੈ।
ਤੇ ਰੇਟ ਇਹਦਾ ਬਾਈ ਜਿਹੜੇ ਗਾਵਾਂ ਦੇ ਫਿਕਸ ਰੇਟ ਹੋਣਗੇ ਆਪਾਂ ਫਿਕਸ ਹੀ ਕਹਿਣਾ। ਇਹ ਵੈੜ ਬਾਈ ਜੇ ਮੰਗਣ ਨੂੰ ਚਾਹੇ ਆਪਾਂ ਇਹਦਾ ਸਵਾ ਲੱਖ ਮੰਗ ਲਈਏ ਵੀ ਉਹ ਗੱਲ ਨਹੀਂ, ਤੇ ਪਰ ਇਹਦਾ ਵਾਜਬ ਰੇਟ ਆ ਜਿਹੜਾ ਬਾਈ ਜੀ ਪਚਾਨਵੇਂ ਹਜ਼ਾਰ ਰੁਪਏ ਦੀ ਇਹ ਵੈੜ ਆਪਾਂ ਦੇਵਾਂਗੇ।
ਹੂੰ ਠੀਕ ਹੈ। ਮੋੜ ਲਈ ਬਾਈ। ਦੋਸਤੋ, ਪਚਾਨਵੇਂ ਹਜ਼ਾਰ 'ਚ ਵੈੜ ਮਿਲ ਜਾਣੀ ਹੈ। ਚੰਗਾ ਹਵਾਨਾ ਹੈ, ਸੋਹਣਾ ਥਣ ਦਾ ਸਾਈਜ਼ ਹੈ, ਢਾਂਚਾ ਚੰਗਾ ਹੈ, ਬਰੀਡਿੰਗ ਤੇ ਕੰਮ ਕਰਨਾ ਹੈ, ਘੱਟ ਪੈਸਿਆਂ ਦੇ ਵਿੱਚ ਤਾਂ ਵਧੀਆ ਗਾਂ ਰਹੂਗੀ।
ਬਹੁਤ ਵਧੀਆ ਗਾਂ ਬਾਈ, ਜਿਹਨੇ ਅੱਗੇ ਬੱਚੇ ਬੁੱਚੇ ਲੈਣੇ ਆ, ਬਾਕੀ ਥਣ ਹੱਥੀ ਚਵਾਈ ਆ, ਬੜਾ ਟੌਪ ਦੀ ਆ।
ਹੂੰ
ਅੱਗੇ ਬਾਈ ਆ ਗਈ ਕ੍ਰਾਸ ਵੈੜ, ਵੀਹ ਕਿਲੋ ਦੁੱਧ ਮੇਰਾ ਵੀਰ ਜਿਹੜਾ ਮਰਜ਼ੀ ਇਹਨੂੰ ਪਰਚੇਜ ਕਰ ਲਈ।
ਹੂੰ
ਉਹ ਕ੍ਰਾਸ ਵੀ ਨਹੀਂ ਹੈਗੀ, ਮੰਨ ਕੇ ਜਿੱਦਾਂ ਆਪਾਂ ਕਹਿ ਦਿੰਦੇ ਆ ਵੀ ਹਾਂ, ਰੰਗ ਕਾਲਾ, ਵੀਹ ਪਰਸੈਂਟ ਕਰਾਸ ਆ, ਅੱਸੀ ਪਰਸੈਂਟ ਇਹਦੇ ਵਿੱਚ ਨਸਲ।
ਹੂੰ ਰੰਗ ਕਾਲਾ ਆ ਗਿਆ। ਹੂੰ।
ਤੇ ਇਹਦਾ ਵਾਜਬ ਰੇਟ ਰਹਿਣਾ ਬਾਈ ਜੀ ਤਿਰਾਸੀ ਹਜ਼ਾਰ ਰੁਪਏ ਬੈੜ ਦਾ।
ਕੀ ਇਹ ਕਿੰਨੇ ਦਿਨ ਲੈ ਸਕਦੀ ਹੈ?
ਹਫਤਾ ਲਊ ਬਾਈ, ਬਾਕੀ ਜਿੰਨੇ ਵੀ ਜਾਨਵਰ ਆ ਹਫਤਾ ਪੰਜ ਚਾਰ ਦਿਨ ਇਦਾਂ ਦੇ ਜਾਨਵਰ ਨੇ। ਤੇ ਵਾਜਬ ਰੇਟ ਬਾਈ ਜੀ ਤਿਰਾਸੀ ਹਜ਼ਾਰ ਰੁਪਏ।
ਠੀਕ ਹੈ,
ਪਹਿਲਾਂ ਵੀ ਗੱਲ ਕਰੀਏ ਬਾਈ ਜੀ ਤੇ ਇਦਾਂ ਦੇ ਰੇਟ ਨੇ, ਹਰ ਵੀਰ ਦੀ ਪਹੁੰਚ ਵਾਲੇ ਰੇਟ ਨੇ। ਅੱਗੇ ਵੱਛੀ ਆ ਗਈ ਬਾਈ ਛੇ ਦੰਦ।
ਠੀਕ ਹੈ,
ਬਾਕੀ ਜਿੰਨੇ ਜਾਨਵਰ ਆ ਜੈਨੂਅਨ ਵਧੀਆ ਬਾਈ ਨਵੇਂ ਜਾਨਵਰ ਨੇ। ਪਹਿਲਾ ਦੂਜਾ ਸੂਆ। ਬੱਚੀ ਦਾ ਬਾਈ ਪੱਚੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਕਰਮ ਵਾਲੀ ਦਾ, ਹੱਥੀ ਚਵਾਈ ਵਾਲਾ ਥਣ ਲੱਗਿਆ, ਨਸਲ ਜਾਤ ਬਹੁਤ ਆ। ਤੇ ਇਹ ਵੀ ਬੈਡ ਬਾਈ ਜੀ ਆਪਾਂ ਮੰਨ ਕੇ ਚਲੋ ਵੀ ਜਮਾਂ ਵਾਜਬ ਜਿਹਾ ਰੇਟ ਆ ਜਿਹੜਾ ਇਹਦਾ, ਸਤਾਸੀ ਹਜ਼ਾਰ ਰੁਪਏ ਦੀ ਇਹ ਵੱਛੀ ਆਪਾਂ ਦੇ ਦਾਂ।
ਠੀਕ ਹੈ। ਇਹ ਤੋਂ ਅੱਗੇ ਬਾਈ ਲਈ ਆਈ।
ਅੱਗੇ ਜਿਹੜੀ ਵੱਛੀ ਆ ਗਈ ਬਾਈ ਜੀ ਦੂਜਾ ਸੂਆ, ਪੱਚੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਤੇ ਰੇਟ ਇਹਦਾ ਵਾਜਬ ਬਾਈ ਜੀ ਨੱਬੇ ਹਜ਼ਾਰ ਰੁਪਏ ਜੀ।
ਸੋ ਦੋਸਤੋ ਨੱਬੇ ਹਜ਼ਾਰ। ਹਵਾਨਾ ਫਿਕਸ ਰੱਖੂਗੀ, ਚੌੜਾ ਰੱਖੂਗੀ, ਅਜੇ ਦਿਨ ਲਊਗੀ ਸੂਣ ਚ, ਕਿਉਂਕਿ ਪੁੜੇ ਬਹੁਤੇ ਨਵਾਏ ਨਹੀਂ।
ਬਾਈ ਦਸ ਦਿਨ ਲਊ। ਆਪਾਂ ਪਹਿਲਾਂ ਗੱਲ ਸ਼ੁਰੂ 'ਚ ਇਹ ਕਰੀਏ, ਐਂਡ ਤੱਕ ਇਹੀ ਗੱਲ ਆ ਵੀ ਜਿੰਨੇ ਜਾਨਵਰ ਦਿਖਾਵਾਂਗੇ ਹਰ ਵੀਰ ਦੀ ਪਹੁੰਚ ਵਾਲੇ ਜਾਨਵਰ ਦਿਖਾਵਾਂਗੇ।
ਹੂੰ।
ਜੇ ਇਦਾਂ ਦੀ ਵੀਡੀਓ ਦੇ ਵਿੱਚੋਂ ਵੀ ਵੀਰ ਕੋਈ ਜਾਨਵਰ ਨਹੀਂ ਖਰੀਦ ਸਕਦਾ, ਉਹ ਫਿਰ ਅੱਗੇ ਪਰਮਾਤਮਾ ਹੀ ਜਾਣ ਸਕਦਾ ਉਹਨੂੰ। ਹੁਣ ਇਹ ਵੱਛੀ ਜਿਹੜੀ ਦੀ ਆਪਾਂ ਨੱਬੇ ਹਜ਼ਾਰ ਕਹੇ, ਇਦਾਂ ਦੀ ਵੱਛੀ ਦਾ ਬਾਈ ਜੀ ਡੂਢ ਵੀ ਮੰਗਿਆ ਜਾਂਦਾ।
ਅੱਛਾ ਬਾਈ, ਜਿਹੜੀ ਹੁਣ ਗਾਂ ਬਾਈ ਤੋਰੀ।
ਇਹ ਦੂਜਾ ਸੂਆ ਬਾਈ ਜੀ, ਚਾਰ ਦੰਦ ਤੋੜ ਕੇ ਛਿੱਗ ਦੇ ਚੱਕੇ ਆ, ਛੱਬੀ ਸਤਾਈ ਕਿਲੋ ਦੁੱਧ ਪਲੂਣ ਵੱਛੀ ਦਾ ਦਿੱਤਾ ਹੋਇਆ। ਇਹ ਵੱਛੀ ਬਾਈ ਜੀ ਦਸ ਤੋਂ ਪੰਦਰਾਂ ਦਿਨ ਇਹ ਲੈ ਸਕਦੀ ਆ।
ਠੀਕ ਹੈ,
ਜਾਤ ਨਸਲ ਫੇਸ ਕੁਆਲਿਟੀ ਇਹਦੀ ਇਦਾਂ ਦੀ ਆ ਵੀ ਪੂਰੀ ਬਰੀਡਿੰਗ ਤੇ ਇੰਨਾ ਜਿੱਦਾਂ ਦੇ ਜਾਨਵਰ ਹੈ ਬਾਈ, ਜਿੱਦਾਂ ਆਪਣੇ ਵੀਰ ਨਵੇਂ ਫਾਰਮ ਕਰ ਰਹੇ ਉਹਨਾਂ ਦੇ ਮਸਲੇ 'ਚ ਆ ਗਈ। ਇਹ ਵੱਛੀ ਦੇਵਾਂਗੇ ਇੱਕ ਪੰਦਰਾਂ ਦੀ ਬਾਈ ਆਪਾਂ।
ਠੀਕ ਹੈ।
ਹਾਂਜੀ।
ਸੋ ਦੋਸਤੋ ਪੰਦਰਾਂ ਦਿਨ ਅਜੇ ਲੈ ਜੂਗੀ ਤੇ ਇੱਕ ਪੰਦਰਾਂ ਦੀ ਮਿਲੂ। ਟ੍ਰਾਂਜੀਸ਼ਨ ਫੀਡ ਵਗੈਰਾ ਤੁਸੀਂ ਪਾ ਲਓਗੇ ਤੇ ਉਹਦੇ ਨਾਲ ਤਿਆਰ।
ਅੱਗੇ ਆ ਗਈ ਬਾਈ ਜੀ ਛੇ ਦੰਦ ਦੂਜਾ ਸੂਆ, ਹੱਥੀ ਚਵਾਈ ਵਾਲਾ ਥਣ ਲੱਗਿਆ, ਨਸਲ ਜਾਤ ਬਹੁਤ ਆ। ਥਣ ਜਿੱਦਾਂ ਆਪਾਂ ਕਹਿ ਦਿੰਦੇ ਵੀ ਜਿੰਨੇ ਵੀ ਵਹਿੜਾਂ ਦਿਖਾਵਾਂਗੇ ਸਾਰੇ ਭਰਾ ਕੋਈ ਮਸ਼ੀਨ ਤੇ ਲੈ ਜੇ, ਹੱਥੀ ਲੈ ਜੇ। ਹੁਣ ਇਹ ਵੱਛੀ ਇਦਾਂ ਦੀ ਆ ਗਈ ਬਾਈ ਜੀ, ਤੇ ਇਹਦਾ ਜੇ ਆਪਾਂ ਇੱਕ ਵੀਹ ਵੀ ਮੰਗਾਂਗੇ ਤਾਂ ਵੀ ਭਰਾ ਖੜੂਗਾ, ਪਰ ਇਹਦਾ ਰੇਟ ਜਿਹੜਾ ਜਮਾਂ ਵਾਜਬ ਬਾਈ ਜੀ ਤਿਰਾਨਵੇਂ ਹਜ਼ਾਰ ਰੁਪਏ ਦੀ ਆਪਾਂ ਇਹ ਵੱਛੀ ਦੇ ਦਾਂਗੇ।
ਸੋ ਦੋਸਤੋ ਇਹ ਵੀ ਗਾਂ ਦੇਖ ਲਓ। ਪ੍ਰਦੀਪ, ਇਹਦਾ ਰੇਟ ਦੁਬਾਰਾ
ਰੇਟ ਬਾਈ ਜੀ ਤਿਰਾਨਵੇਂ ਹਜ਼ਾਰ ਰੁਪਏ। ਬਹੁਤ ਪਿਆਰੀ ਵੈੜ ਆ ਬਾਈ।
ਤਰਾਨਵੇਂ ਹਜ਼ਾਰ ਚ ਦੋਸਤੋ ਇਹ ਗਾਂ ਮਿਲੂਗੀ।
ਬਾਈ ਜਮਾਂ ਆਪਾਂ ਜਾਇਜ਼ ਮਾਰਜਨ ਤੇ ਰੇਟ ਦੱਸ ਰਹੇ ਹਾਂ, ਜਿਨ੍ਹਾਂ ਦੇ ਵਿੱਚ ਦੋ ਹਜ਼ਾਰ ਤਿੰਨ ਹਜ਼ਾਰ ਬਸ ਵੀ ਸਾਹਮਣੇ ਵਾਲਾ ਵੀਰ ਗਾਂ ਖਰੀਦ ਲੇ, ਆਪਾਂ ਐਨੀਮਲ ਸੇਲ ਕਰ ਦਈਏ ਬਸ।
ਜਿਹੜੀ ਇਧਰੋਂ ਬਾਈ ਹੁਣ ਗਾਂ ਤੋਂ
ਪਹਿਲਾ ਸੂਆ ਦੋਂਦੀ ਵੱਛੀ ਆ ਬਾਈ, ਪਿਓਰ ਦੋਂਦੀ ਵੱਛੀ ਆ, ਹਾਈਟ ਬਹੁਤ ਵੱਡੀ ਆ ਤੇ ਨਸਲ ਜਾਤ ਬਹੁਤ ਆ ਕਰਮ ਵਾਲੀ ਦੀ। ਥਣ ਤੋਂ ਭਲਾ ਲੱਗ ਗਈ ਪਾਉਣ ਬਾਈ, ਹਫ਼ਤਾ ਕੁ ਲਊਗੀ ਇਹ। ਤੇ ਇਹ ਵੱਛੀ ਦੇਵਾਂਗੇ ਬਾਈ ਜੀ ਆਪਾਂ ਇੱਕ ਤੇਰਾਂ ਦੀ।
ਮੋੜ ਲਈ ਬਾਈ, ਇੱਕ ਲੱਖ ਤੇ ਤੇਰਾਂ ਹਜ਼ਾਰ ਦੀ ਦੋਸਤੋ ਇਹ ਵੈੜ ਮਿਲੂਗੀ ਤੁਹਾਨੂੰ।
ਬਹੁਤ ਸੋਹਣੇ ਢਾਂਚੇ ਦੀਆਂ ਵੈੜਾਂ ਬਾਈ, ਕਲਰ ਪ੍ਰਿੰਟ ਤੋਂ ਲਾ ਵੀ ਹਰ ਤਰ੍ਹਾਂ ਦੇ ਵੀ ਜਿੱਦਾਂ ਦਾ ਵੀ ਵੀਰ ਕੋਈ ਇਹਨੂੰ ਪਰਚੇਜ ਕਰਦਾ, ਵਧੀਆ ਜਾਨਵਰ ਨੇ ਬਾਈ। ਦੁੱਧ ਅੱਗੇ ਦੇਖੋ ਆਪਣੀ ਸੇਵਾ ਤੇ ਡਿਪੈਂਡ ਕਰਦਾ, ਅੱਗੇ ਮੌਸਮ ਆ ਹਨਾ।
ਹੂੰ। ਜਿਹੜੀ ਜਰਸੀ
ਅੱਗੇ ਜਰਸੀ ਆ ਗਈ ਬਾਈ, ਬਹੁਤ ਪਿਆਰੀ ਆ ਬਾਈ, ਫੁੱਲ ਬਰੀਡ ਚ ਆ ਗਈ। ਤੇ ਰੇਟ ਇਹਦਾ ਰਹਿਣਾ ਬਾਈ ਜੀ ਸਵਾ ਲੱਖ ਰੁਪਇਆ ਅੱਜ ਵਾਲਾ ਰੇਟ ਆ। ਦੇਖੋ ਵੀ ਇਹਦੇ ਪੰਦਰਾਂ ਦਿਨ ਪਏ ਨੇ, ਅੱਗੇ ਤਿਆਰੀ ਤੇ ਜਾਊਗੀ ਤਾਂ ਰੇਟ ਉਦਣ ਉਦਣ ਦਾ ਹੋਣਾ।
ਦਿਨ ਕਿੰਨੇ ਕੁ ਲੈ ਜੂਗੀ? ਹੂੰ।
ਦੁੱਧ ਜਿਹੜਾ ਵੀ ਵੀਰ ਮਰਜੀ ਇਹਨੂੰ ਪਰਚੇਜ ਕਰ ਲੇ ਬਾਈ ਜੀ, ਪੱਚੀ ਤੋਂ ਬਾਹਰ ਇਹਨੇ ਦੁੱਧ ਜੋ ਜੈਨੂਅਨ ਦੇ ਦੇਣਾ, ਨਸਲ ਜਾਤ ਵਾਲਾ, ਇਹਦੇ ਵਿੱਚ ਕੋਈ ਬਲੱਡ ਮਿਕਸ ਨਹੀਂ ਵੀ ਜਾਂ ਕਈ ਵਾਰ ਕੋਈ ਸਾਹੀਵਾਲ ਦਾ ਜਾਂ ਹੋਰ ਹੁੰਦਾ। ਅੱਗੇ ਜਿਵੇਂ ਕਿਸੇ ਨੇ ਬੱਚਿਆਂ ਖਾਤਰ ਵਹਿੜ ਲੈਣੀ ਹੈ, ਬੱਚੇ ਬਹੁਤ ਸੋਹਣੇ ਦੇਊਗੀ।
ਸੋ ਦੋਸਤੋ ਸੋਹਣਾ ਫੇਸ, ਪਿਓਰ ਜਰਸੀ, ਉਹ ਤੁਸੀਂ ਇੱਥੋਂ ਦੇਖ ਲਓ।
ਬਹੁਤ ਵਧੀਆ, ਛੇ ਦੰਦ ਆ ਬਾਈ।
ਲੈ ਚੱਲ ਬਾਈ।
ਅੱਜ ਵਾਲਾ ਰੇਟ ਬਾਈ ਜੀ ਇਹਦਾ ਸਵਾ ਲੱਖ ਰੁਪਏ। ਆਪਾਂ ਅੱਗੇ ਵੀ ਕਹਿੰਦੇ ਨੇ ਬਾਈ, ਇਹ ਵੱਧਦੀਆਂ ਵੀ ਰਹਿੰਦੀਆਂ, ਘਟਦੀਆਂ ਵੀ ਰਹਿੰਦੀਆਂ। ਇਹ ਕੱਲ ਆਈਆਂ ਨੇ, ਇਹ ਅੱਜ ਵਾਲੇ ਰੇਟ ਨੇ, ਅੱਗੇ ਜਾ ਕੇ ਕੋਈ ਦਸ ਪੰਦਰਾਂ ਦਿਨ ਸਾਂਭ ਕੇ ਕੇਅਰ ਤੇ ਵਿਕੂ, ਉਹਦੇ ਵਾਲਾ ਰੇਟ ਹੋ ਜਾਂਦਾ।
ਠੀਕ ਹੈ, ਸਹੀ ਹੈ। ਜਿਹੜੀ ਹੁਣ ਗਾਂ ਬਾਈ ਤੋਰ ਰਹੇ।
ਬਾਈ ਜੀ ਹੱਥੀ ਚਵਾਈ ਵਾਲਾ ਥਣ ਆ, ਚੌਵੀ ਪੱਚੀ ਕਿਲੋ ਦੁੱਧ ਦਿੱਤਾ ਹੋਇਆ ਤੇ ਵਾਜਬ ਰੇਟ ਤਰਾਨਵੇਂ ਹਜ਼ਾਰ ਰੁਪਏ ਰਹਿਣਾ। ਇਹਦੀ ਵੀ ਫੇਸ ਕੁਆਲਿਟੀ ਕਿਆ ਬਾਕਮਾਲ ਹੀ ਆ ਬਾਈ, ਲੰਬਾਈ, ਚੜਾਈ, ਠੰਡੀ ਸੀਲ ਤੇ ਹਾਈਟ। ਕੋਈ ਵੀ ਜਾਨਵਰ ਇਦਾਂ ਦਾ ਨਹੀਂ ਵੀ ਛੋਟਾ ਜਿਹਾ ਹੋਊਗਾ। ਨਸਲ, ਮੂੰਹ ਬਹੁਤ ਸੋਹਣਾ ਬਾਈ ਇਹਦਾ ਕਰਮ ਵਾਲੀ ਦਾ। ਥਣ ਹੱਥੀ ਚਵਾਈ ਵਾਲਾ ਲੱਗਿਆ ਬਾਈ।
ਠੀਕ ਹੈ, ਤਰਾਨਵੇਂ।
ਬਹਿੜਾ ਨੇ ਬਾਈ, ਇਹ ਕਹਿਣ ਦਾ ਮਤਲਬ ਜਿੰਨੀਆਂ ਵੀ ਦਿਖਾਵਾਂਗੇ, ਇੱਕ ਵਹਿੜ ਆਪਣੇ ਕੋਲੇ ਤੀਜਾ ਸੂਆ ਹੈਗਾ, ਉਹ ਤੀਜਾ ਸੂਆ ਹੀ ਦੱਸ ਕੇ ਆਪਾਂ ਦੇਣੀ ਆ।
ਹੂੰ
ਬਾਕੀ ਬਾਈ ਜਿੱਥੋਂ ਇਹ ਵਹਿੜ ਆਈ ਆ, ਆਪਣੇ ਸਲਾਮੋਂ ਆਈ ਆ, ਹਰੀਗੜੀਆਂ ਦਾ ਫਾਰਮ ਬਹੁਤ ਮਸ਼ਹੂਰ ਆ। ਅੱਜ ਤੋਂ ਕਈ ਸਾਲ ਪਹਿਲਾਂ ਉਹ ਬੰਗਲੌਰ ਤੋਂ ਬਰੀਡ ਲੈ ਕੇ ਆਏ ਸੀਗੇ ਤੇ ਪੈਂਤੀ ਛੱਤੀ ਕਿਲੋ ਦੁੱਧ ਬਾਈ ਇਹ ਵਹਿੜ ਦਾ ਦਿੱਤਾ ਹੋਇਆ ਹੈਗਾ ਤੇ ਹੁਣ ਇਹ ਤੀਜਾ ਸੂਆ ਸੂਗੀ ਤੇ ਅੱਜ ਇਹਦੇ ਪੰਦਰਾਂ ਦਿਨ ਬਾਈ ਜੀ ਕਨਫਰਮ ਬਾਕੀ ਆ।
ਪੰਦਰਾਂ ਦਿਨ ਬਾਕੀ ਹੈ ਦੋਸਤੋ, ਥੋੜੀ ਕੇਅਰ ਵੱਧ ਕਰ ਲਓਗੇ ਉਨੀ ਚਮਕ ਇਹਦੇ ਚ ਆ ਜਾਊਗੀ, ਉਨੀ ਸਾਂਭ ਜਾਊਗੀ।
ਹਾਂਜੀ, ਅਸਲ ਵਹਿੜ ਆ ਬਾਈ ਜਿਹਨੂੰ ਕਹਿੰਦੇ ਹੁੰਦੇ ਨੇ, ਜਿਹੜੇ ਆਪਣੇ ਆਪਾਂ ਐਡਰੈਸ ਦੇ ਦਾਂਗੇ, ਹਰੀਗੜੀਆਂ ਦਾ ਫਾਰਮ ਬਹੁਤ ਮਸ਼ਹੂਰ ਆ, ਜਿਹੜੇ ਭਰਾ ਉੱਥੇ ਜਾਣਦੇ ਨੇ।
ਹੂੰ
ਨਾਰਮਲ ਦੁੱਧ ਗਰਮੀ 'ਚ ਵੀ ਪੈਂਤੀ ਕਿਲੋ ਦੁੱਧ ਇਹ ਵਹਿੜ ਪਾ ਦੂਗੀ ਬਾਈ। ਤੀਜਾ ਸੂਆ ਬਾਈ ਜੀ, ਦੰਦਾਂ 'ਚ ਪੂਰੀ ਆ।
ਇਦੋਂ ਅੱਗੇ ਤੋਰ ਦੂਗੀ।
ਇਹ ਦੂਜਾ ਸੂਆ ਵਹਿੜ ਆ ਗਈ ਬਾਈ, ਚਾਰ ਦੰਦ ਤੋੜ ਕੇ ਛਿੱਗ ਦੇ ਚੱਕੇ ਆ। ਬਾਈਆਂ ਨੇ ਜਿਹੜੀ ਆਪਾਂ ਨੂੰ ਰਿਪੋਰਟ ਦਿੱਤੀ ਆ, ਦੇਖੋ ਜੋ ਰਿਪੋਰਟ ਆਪਾਂ ਨੂੰ ਹਮੇਸ਼ਾ ਪਿੱਛੋਂ ਮਿਲਦੀ ਆ, ਆਪਾਂ ਉਹੀ ਦਿੰਨੇ ਹੁੰਨੇ ਆ। ਇਹ ਵਹਿੜ ਦਾ ਬਾਈ ਜੀ ਬੱਤੀ ਕਿਲੋ ਦੁੱਧ ਦਿੱਤਾ ਹੋਇਆਗਾ ਤੇ ਵਹਿੜ ਬਹੁਤ ਪਿਆਰੀ ਆ। ਸਵਾ ਲੱਖ ਰੁਪਏ ਦੀ ਵਹਿੜ ਬਾਈ ਜਗਜੀਤ ਆਪਾਂ ਇਹ ਦੇਵਾਂਗੇ।
ਦੋਸਤੋ ਸਵਾ ਲੱਖ ਰੁਪਏ ਚ ਮਿਲੂਗੀ। ਸੋ ਇਹ ਵੀ ਤੁਸੀਂ ਗਾਂ।
ਜਿਹੜੀ ਅੱਗੇ ਵਹਿੜ ਆ ਬਾਈ ਜੀ, ਇਹ ਵੀ ਆਪਾਂ ਸਵਾ ਲੱਖ ਦੀ ਦੇਵਾਂਗੇ।
ਹੂੰ
ਦੂਜਾ ਸੂਆ ਸੂਗੀ, ਚੌੜੇ ਢਾਂਚੇ ਦੀ ਆ, ਅੱਡਰ ਉੱਤੋਂ ਬਾਕੀ ਬਈ ਆਹ ਚੀਜ਼ਾਂ ਬਹੁਤ ਚੌੜੀਆਂ ਚੌੜੀਆਂ ਨੇ ਇਹਦੀਆਂ ਤੇ ਤਿਆਰ ਬੜੀ ਹੋਊਗੀ ਬਾਈ, ਪੋਲੀ ਲੋਲੀ ਆ। ਦੁੱਧ ਮੰਨ ਕੇ ਬਾਈ ਵਧੀਆ ਕੇਅਰ ਵਾਲਾ ਤਾਂ ਤੀਹ ਕਿਲੋ ਲੈ ਲੂ, ਨਹੀਂ ਪੱਚੀ ਛੱਬੀ ਕਿਲੋ ਵਾਲਾ ਜੋ ਆਪਾਂ ਪਹਿਲਾਂ ਗੱਲ ਕਰਦੇ, ਪੱਚੀ ਕਿਲੋ ਤਾਂ ਦੇਖੋ ਐਚ ਐਫ ਗਾਂ ਨੂੰ ਕੋਈ ਜ਼ਿਆਦਾ ਨਹੀਂ ਹੁੰਦਾ।
ਆ ਹੁਣ ਬਾਈ ਗਾਂ ਤੋਰ
ਅੱਗੇ ਜਿਹੜੀ ਵਹਿੜ ਆ ਬਾਈ, ਇਹ ਪੰਦਰਾਂ ਦਿਨਾਂ ਦੀ ਕੱਚੀ ਆ, ਤੀਹ ਕਿਲੋ ਦੁੱਧ ਦਿੱਤਾ ਹੋਇਆ ਫਾਰਮ 'ਚ। ਇਹ ਵੀ ਫਾਰਮ 'ਚੋਂ ਪਰਚੇਜ ਕੀਤੀ ਆ ਤੇ ਬਹੁਤ ਸੋਹਣੇ ਢਾਂਚੇ ਦੀ ਵਹਿੜ ਆ ਬਾਈ।
ਸਿੱਧੀ ਜਾਣ ਦੀ ਬਾਈ।
ਇਹ ਦੇ ਦਾਂਗੇ ਬਾਈ ਜੀ ਇੱਕ ਸਤਾਈ ਦੀ।
ਇੱਕ ਲੱਖ ਤੇ ਸਤਾਈ ਹਜ਼ਾਰ ਦੀ ਦੋਸਤੋ ਇਹ ਗਾਂ ਮਿਲ ਜੂਗੀ। ਲਿਆ ਵੀਰੇ ਵਾਪਸ। ਇਹ ਤੋਂ ਅੱਗੇ ਬਾਈ ਇਧਰਲੇ ਪਾਸੋਂ ਗੱਲ।
ਅੱਗੇ ਜਿਹੜੀ ਵਹਿੜ ਆ ਗਈ ਬਾਈ ਜੀ, ਇਹ ਛੇ ਦੰਦ ਆ, ਇਹ ਦੇ ਦਾਂਗੇ ਇੱਕ ਪੈਂਤੀ ਦੀ।
ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ, ਹਫਤਾ ਬਾਈ ਸਾਰੀਆਂ ਹਫਤਾ ਪੰਜ ਚਾਰ ਦਿਨਾਂ ਦੀਆਂ ਕੱਚੀਆਂ ਨੇ।
ਦਿਨ ਕਿੰਨੇ ਲੈ ਜੂ ਪ੍ਰਦੀਪ ਅੰਦਾਜ਼ਾ? ਸੋ ਦੋਸਤੋ ਇੱਕ ਦੋ ਦਿਨ ਗਰਮੀ ਦਾ ਮੌਸਮ ਹੈ, ਇੱਧਰ ਉੱਧਰ ਹੋ ਸਕਦੇ ਹੁੰਦੇ ਆ।
ਬਾਕੀ ਬਾਈ ਇਹ ਭਲਾਂ ਪਾਉਣ ਲੱਗ ਗਈ, ਢਾਂਚਾ ਵੀ ਬੜਾ ਸੋਹਣਾ, ਤਿਆਰੀ ਵੀ ਬਹੁਤ ਸੋਹਣੀ ਕਰੂਗੀ।
ਹੂੰ
ਬਾਕੀ ਰੇਟ ਬਾਈ ਇਹਦਾ ਜਮਾ ਵਾਜਬ ਆ। ਬਹੁਤ ਸੋਹਣੇ ਜਾਨਵਰ ਨੇ। ਅੱਗੇ ਜਿਹੜਾ ਵੀ ਵੀਰ ਲਊਗਾ, ਚਲੋ ਪ੍ਰਮਾਤਮਾ ਉਹਨੂੰ ਵਾਧਾ ਕਰੇ। ਇਹਨਾਂ ਭਰਾਵਾਂ ਨਾਲ ਹੀ ਆਪਾਂ ਬਾਈ ਜੇ ਆਪਾਂ ਚੰਗਾ ਜਾਨਵਰ ਲਿਆਵਾਂ, ਕੱਲ ਨੂੰ ਫੇਰ ਆਉਣਗੇ। ਅੱਗੇ ਦੂਜਾ ਸੂਆ ਸੂੰਦੀ ਆ ਬਾਈ ਇਹ ਤੇ ਥੋੜੀ ਖੁੱਲੀ ਆਈ ਆ ਤੇ ਇਹ ਬਾਈ ਤੀਹ ਕਿਲੋ ਦੁੱਧ ਜਿਹੜਾ ਵੀਰ ਇਹਨੂੰ ਮਰਜ਼ੀ ਪਰਚੇਜ ਕਰ ਲੇ।
ਹੂੰ
ਸਾਰਾ ਪ੍ਰੋਪਰ ਰਿਕਾਰਡ ਹੈ ਇਹਦਾ ਵੀ ਵੈੜ ਦਾ।
ਹਜੇ ਕਿੰਨੇ ਦਿਨ ਲੈ ਸਕਦੇ?
ਬਾਈ ਦਿਨ ਇਹ ਦਸ ਤਾਂ ਨਾਰਮਲ ਲਊਗੀ ਲਊਗੀ।
ਸੋ ਦੋਸਤੋ, ਹਜੇ ਤਿਆਰ ਹੋਣੀ।
ਬੜੇ ਸੋਹਣੇ ਢਾਂਚੇ ਦੀ ਆ ਬਾਈ, ਅੱਡਰ ਕੁਆਲਿਟੀ ਜਿੱਦਾਂ ਵੀ ਪੂਰੀ ਸਟੈਚ ਅੱਡਰ ਦੀ ਆ।
ਕੀ ਰੇਟ ਰਹਿਣਾ ਪ੍ਰਦੀਪ?
ਰੇਟ ਬਾਈ ਜਿਹਦਾ ਅੱਜ ਵਾਲਾ ਇੱਕ ਲੱਖ ਵੀਹ ਹਜ਼ਾਰ ਰੁਪਏ ਜੀ।
ਹੁਣ ਬਾਈ ਜਿਹੜੀ ਗਾਂ ਖੋਲ ਰਿਹਾ।
ਅੱਗੇ ਜਿਹੜੀ ਇਹ ਵੈੜ ਆ ਬਾਈ, ਇਹ ਆਪਾਂ ਦੇ ਦਾਂਗੇ ਸਵਾ ਲੱਖ ਦੀ। ਦੁੱਧ ਕਰਮ ਵਾਲੀ ਜਮਾ ਨਾਰਮਲ ਜਾਂ ਜਿਹੜਾ ਜੈਨੂਅਨ ਜਾਂ ਦੁੱਧ ਆ ਪੱਚੀ ਪਲੱਸ ਤੀਹ ਦੇ ਵਿੱਚ ਦੇ, ਬਹੁਤ ਸੋਹਣੀ ਤਿਆਰ ਹੋਊਗੀ।
ਹੂੰ
ਬਾਕੀ ਜਿੰਨੀਆਂ ਵੈੜਾਂ ਨੇ ਬਾਈ ਸਾਰੀਆਂ ਹੱਥੀਂ ਚਵਾਈ ਵਾਲੀਆਂ ਨੇ।
ਇਹ ਇਹਦੀ ਕੀ ਡਿਟੇਲ ਆ ਪ੍ਰਦੀਪ?
ਇਹ ਵੈੜ ਬਾਈ ਕੱਚੀ ਆ ਪੰਦਰਾਂ ਦਿਨਾਂ ਦੀ ਚਿੱਟੀ, ਇਹ ਦੇ ਦਾਂਗੇ ਆਪਾਂ ਸਵਾ ਲੱਖ ਰੁਪਏ ਦੀ ਬਾਈ। ਦੁੱਧ ਇਹਦਾ ਕਰਮ ਵਾਲੀ ਦਾ ਪੱਚੀ ਪਲੱਸ ਦਿੱਤਾ ਹੋਇਆਗਾ, ਬਹੁਤ ਸੋਹਣੇ ਢਾਂਚੇ ਦੀ ਆ, ਕੱਚੀ ਕੱਚੀ ਆ ਗਈ।
ਸੋ ਦੋਸਤੋ, ਫੇਸ ਦੇਖ ਲਓ ਇਹਦਾ।
ਅੱਗੇ ਜਿਹੜੀ ਇਹ ਆ ਗਈ ਬਾਈ, ਇਹ ਵੀ ਵੈੜ ਬਹੁਤ ਵਧੀਆ, ਪੱਚੀ ਪਲੱਸ ਦੁੱਧ ਇਹਦਾ ਵੀ ਦਿੱਤਾ ਹੋਇਆ, ਬਹੁਤ ਸੋਹਣੇ ਢਾਂਚੇ ਦੀ ਆ। ਐ ਮੰਨ ਕੇ ਚਲੋ ਇਹ ਦੇ ਦਾਂਗੇ ਬਾਈ ਇੱਕ ਪੰਦਰਾਂ ਦੀ।
ਅੱਛਾ, ਜਿਹੜੀਆਂ ਅੰਦਰ ਗਾਵਾਂ ਕੋ ਸੂਈਆਂ?
ਉਹ ਸੂਈਆਂ ਹੋਈਆਂ ਬਾਈ ਦਿਖਾ ਦਿੰਨੇ ਆਪਾਂ।
ਪ੍ਰਦੀਪ ਭਾਈ ਪਹਿਲੇ ਨੰਬਰ।
ਦੋ ਦੰਦ ਵੱਛੀ ਆ ਬਾਈ ਜੀ ਜੀ ਤੇ ਸਾਰੇ ਬੋਲੇ ਚੋਂ ਖਾਲੀ ਆ ਕੱਲ ਦੀ, ਕਿਉਂਕਿ ਹੁਣ ਤਾਂ ਚਵਾਈ ਦਾ ਟਾਈਮ ਹੋਇਆ ਪਿਆ ਛੇ ਵੱਜ ਗਏ।
ਹੂੰ
ਤੇ ਪਰਸੋਂ ਸੂਈ ਆ, ਓਰੀਜਨਲ ਦੋ ਦੰਦ ਆ, ਅੱਗੇ ਪਿੱਛੇ ਦਾ ਲੇਵਾ ਕਰਮ ਵਾਲੀ ਦਾ ਚੁਤਾਲੀ ਨੰਬਰ ਇਹਦੇ ਟੈਗ ਲੱਗਿਆ ਹੋਇਆ। ਇਹ ਵੱਛੀ ਜਗਜੀਤ ਵੀਰੇ ਦੇਵਾਂਗੇ ਆਪਾਂ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ। ਬੜੀ ਵਧੀਆ ਵਹਿੜ ਆ ਬਾਈ, ਜਿਹਨੇ ਅੱਗੇ ਬੱਚਿਆਂ ਖਾਤਰ ਲੈਣੀ ਆ। ਦੁੱਧ ਗਰਮੀ ਦੇ ਹਿਸਾਬ ਨਾਲ ਤੀਹ ਕਿਲੋ ਦੇਊਗੀ, ਉਹ ਉਦਾਂ ਪੈਂਤੀ ਤੋਂ ਬਾਹਰ ਵਾਲੀ ਵੱਛੀ ਆ। ਤੇ ਅੱਗੇ ਬਈ ਦੋ ਵਹਿੜਾਂ ਆਪਾਂ ਨੇ ਆਹ ਸੇਲ ਕੀਤੀਆਂ ਨੇ ਬਾਈ ਨੂੰ।
ਫਿਟਿੰਗ ਵਾਲਾ ਹਵਾਨਾ। ਹੂੰ
ਆ ਜਾ ਆ ਜਾ, ਨਹੀਂ ਆ ਜਾ ਆ ਜਾ।
ਕਿਹੜੀਆਂ ਕਿਹੜੀਆਂ ਸੇਲ ਕੀਤੀਆਂ ਬਾਈ?
ਇੱਕ ਤਾਂ ਆ ਬੱਛੀ ਬਾਈ ਪਲੂਣ ਦੋ ਦੰਦ ਆ, ਇੱਕ ਆ ਬੱਛੀ ਆ ਭਰਾ ਸੋਨੀਪਤ ਤੋਂ ਆਇਆਗਾ, ਇਹਨੇ ਦੋ ਬੱਛੀਆਂ ਜੋੜਾ ਪਰਚੇਜ ਕੀਤਾ ਭਰਾ ਨੇ।
ਹੂੰ ਠੀਕ ਹੈ, ਆਪਾਂ ਬਾਈ ਨਾਲ ਵੀ ਗੱਲਬਾਤ ਹਟਾ ਦਿਓ ਮੂੰਹ ਤੋਂ ਯਾਰ।
ਹਾਂ ਕਰ ਲੋ ਗੱਲ।
उधर सर।
ਬਾਈ ਸਤਿ ਸ੍ਰੀ ਅਕਾਲ।
नमस्कार।
नमस्कार जी। भाई कहाँ से हो आप?
सोनीपत से हैं भाई।
सोनीपत से। थोड़ा ऊंची बोलना, मैक भाई प्रदीप के पास लगा हुआ। अच्छा भाई, फर्स्ट टाइम आए हो प्रदीप के पास?
हाँ भाई, फर्स्ट टाइम आए।
दो गायें ले ली, अच्छी लगी आपको?
हाँ जी। हाँ, बढ़िया गए भाई।
ठीक है, दूध मिल्किंग कर ली इनकी?
हाँ, ओके भाई।
ठीक है प्रदीप भाई।
ਇਹ ਬਾਈ ਨਾ ਪਹਿਲਾਂ ਅੱਜ ਸੰਡੇ ਦਾ ਆਇਆ ਹੋਇਆ ਸੀ ਇੱਧਰ।
अच्छा।
ਇੱਧਰ ਬਾਈ ਨੇ ਚਲੋ ਦੇਖਿਆ ਦੁਖਿਆ ਫਾਰਮ ਨਹੀਂ ਪਸੰਦ ਆਈ, ਤੇ ਬਾਈ ਨੇ ਘਰ ਜਾ ਕੇ ਫੋਨ ਕੀਤਾ, ਕਹਿੰਦਾ ਬਾਈ ਜਿੱਦਾਂ ਤੁਸੀਂ ਵੀਡੀਓ 'ਚ ਕਹਿੰਦੇ ਹੁੰਦੇ ਵੀ ਸਾਡੇ ਕੋਲ ਤੀਹ ਜਾਨਵਰ ਖੜੇ ਆ, ਉਦਾਂ ਹੁੰਦੇ ਵੀ ਆ ਜੇ ਨਹੀਂ ਹੁੰਦੇ।
हम्म अच्छा।
ਮੈਂ ਕਿਹਾ ਬਾਈ ਅਸੀਂ ਵੀਡੀਓ ਤਾਂ ਅੱਜ ਸ਼ਾਇਦ ਬਣਾਈਏ, ਕਿਉਂਕਿ ਆਪਾਂ ਕੱਲ ਨੂੰ ਬਣਾਉਣੀ ਸੀ, ਵੀ ਅੱਜ ਜਾਨਵਰ ਮੌਕੇ ਤੇ ਬਾਈ ਸਾਡੇ ਕੋਲ ਪੈਂਤੀ ਖੜੇ ਆ, ਅੱਜ ਆ ਕੇ ਤੂੰ ਵੇਖ ਸਕਦਾ।
हम्म
ਇਹ ਭਰਾ ਨੇ ਦੋ ਵੈੜਾਂ ਖਰੀਦੀਆਂ।
ਠੀਕ ਹੈ, ਦੋ ਵੈੜ ਖਰੀਦ,
ਹਾਂਜੀ, ਇਹ ਮੰਨ ਕੇ ਉਹ ਵੱਛੀ ਖਰੀ ਇੱਕ ਲੱਖ ਤੇ ਸਤਾਸੀ ਹਜ਼ਾਰ ਦੀ ਜੋੜੀ ਹੋਈ ਹੈ ਜੀ।
ਇੱਕ ਲੱਖ ਸਤਾਸੀ ਹਜ਼ਾਰ ਚ ਜੋੜੀ ਹੈ।
ਹਾਂਜੀ, ਪਲੂਣਾ ਜੀ।
ਸੋ ਦੋਸਤੋ, ਇਹ ਬਾਈ ਨੇ ਸੋਨੀਪਤ ਤੋਂ ਆਇਆ ਬਾਈ ਤੇ ਬਹੁਤ ਸੋਹਣੀਆਂ ਵਹਿੜਾਂ ਖਰੀਦੀਆਂ। ਹਰੇਕ ਦੀ ਆਪਦੀ ਚੁਆਇਸ ਹੈ, ਆਪਦੀ ਪਸੰਦ ਹੈ ਤੇ ਪਸੰਦ ਦੀ ਚੀਜ਼ ਹੀ ਵਫਾ ਕਰਦੀ ਹੁੰਦੀ ਹੈ। ਇਸੇ ਲਈ ਕਹੀਦਾ ਵੀ ਆ ਕੇ ਪਸ਼ੂ ਦੇਖੋ ਜਿਹੜਾ ਖਰੀਦਣਾ ਚਾਹੁੰਦੇ ਹੋ। ਕੁਛ ਹੋਰ ਗਾਵਾਂ ਹੈਗੀਆਂ ਇਸ ਸਾਈਡ ਦੇ ਉੱਤੇ।
ਅੱਗੇ ਬਾਈ ਇਹ ਤਾਜੀ ਸੂਈ ਆ ਵੱਛੀ ਮੰਗ ਰਹੇ ਤੇ ਇਹ ਬੈਠ ਦੇ ਦਾਂਗੇ ਆਪਾਂ ਇੱਕ ਲੱਖ ਤੇ ਦਸ ਹਜ਼ਾਰ ਦੀ।
ਠੀਕ ਹੈ।
ਅੱਗੇ ਜਰਸੀ ਆ ਗਈ ਬਾਈ, ਇਹ ਦੇ ਦਾਂਗੇ ਆਪਾਂ ਨੱਬੇ ਹਜ਼ਾਰ ਦੀ ਵੱਛੀ ਬਾਈ, ਥੋੜੀ ਜਿਹੀ ਕਰਾਸ ਚ ਆ।
ਸੋ ਸੋ ਨੱਬੇ। ਹੂੰ
ਤੇ ਅੱਗੇ ਬਾਈ ਇਹ ਵੱਛੀ ਥੱਲੇ ਹੁਣ ਪੱਚੀ ਕਿਲੋ ਬੌਲੀ ਜਮਾ ਨੈਟ ਬਾਈ ਤਿਆਰ ਆ।
ਇਹ ਥੱਲੇ ਪੱਚੀ ਕਿਲੋ ਬੋਲੀ ਹੁਣ ਤਿਆਰ ਆ ਗਈ, ਤੀਹ ਤੋਂ ਬਾਹਰ ਦੁੱਧ ਦੇ ਵੱਛੀ ਨੇ ਦੇ ਦੇਣਾ।
ਹੂੰ
ਅੱਜ ਚੌਥਾ ਦਿਨ ਆ ਬਾਈ, ਹੁਣ ਚੌਥੇ ਦਿਨ ਮੰਨ ਲਓ ਪੱਚੀ ਕਿਲੋ ਨੈਟ ਬੋਲੀ ਤਿਆਰ ਆ। ਹਾਈਟ ਹੂਟ, ਕਿਉਂਕਿ ਇਹ ਸਿੰਗਲ ਬਾਈ, ਹੁਣ ਇਹਦੀ ਜਿੱਦਾਂ ਇੱਕ ਟਾਈਮ ਦੀ ਡੰਗ ਦੀ ਵੀਡੀਓ ਬਣਾ ਰਹੇ ਆ ਆਪਾਂ, ਵੀ ਕਈ ਵਾਰ ਇਹ ਹੁੰਦਾ ਨਾ ਵੀ ਜਿੱਦਾਂ ਜਾਨਵਰ ਨੂੰ ਆਪਾਂ ਚਲੋ ਬਾਜ਼ਾਰ ਲਾ ਕੇ ਬਣਾਉਣੇ ਆ, ਇੰਨੀ ਕੁ ਪਿਆਰੀ ਵਹਿੜ ਆ, ਜਿਹੜੇ ਵੀਰ ਲਊਗਾ ਪੈਂਤੀ ਕਿਲੋ ਦੁੱਧ ਗਰਮੀ, ਇਹਦਾ ਰੇਟ ਬਾਈ ਜੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਜੀ।
ਠੀਕ ਹੈ। ਹੂੰ ਇੱਕ ਪੰਤਾਲੀ ਦੇ ਵਿੱਚ ਦੱਸੋ ਇੱਕ ਚੰਗਾ ਚੰਗਾ।
ਹਾਂਜੀ, ਬੜਾ ਸੋਹਣਾ ਢਾਂਚਾ ਬਾਈ ਤੇ ਕਰਮਾਂ ਵਾਲੀ ਇੰਨੀ ਕੁ ਪਿਆਰੀ ਆ। ਚਲੋ ਅੱਡੋ ਅੱਡ ਭਰਾ ਦੀ ਪਸੰਦ ਹੁੰਦੀ ਆ, ਪਰ ਆਪਣੇ ਮਨ ਨੂੰ ਇੰਨੀ ਕੁ ਪਿਆਰੀ ਲੱਗੀ ਆ ਵੀ ਇੱਕ ਸਿੰਗਲ ਟਾਈਮ ਤੇ ਹੱਥੀ ਚਵਾਈ ਵਾਲਾ ਥਣ ਵੀ ਆ ਬਾਈ, ਮਸ਼ੀਨ ਵਾਲਾ ਵੀ ਆ।
ਸਹੀ ਹੈ। ਸੋ ਇਹ ਦੋਸਤੋ ਗਾਵਾਂ ਵਿਕਾਊ ਸੀਗੀਆਂ ਤੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਤਸੱਲੀ ਕਰਨ ਦਾ ਹੱਕ ਹੈ ਤੇ ਉਹ ਜ਼ਰੂਰ ਕਰਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।